ਇਹਨਾਂ ਤਸਵੀਰਾਂ ਦੇ ਵਿੱਚ ਸਾਹਮਣੇ ਦਰਜਨ ਤੋਂ ਵੱਧ ਨੌਜਵਾਨ ਖੜੇ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਅੱਗੇ ਥਾਣੇਦਾਰ ਖੜਾ ਦਿਖਾਈ ਦੇ ਰਿਹਾ। ਇਸ ਤਸਵੀਰ ਨੂੰ ਦੇਖ ਤਾਂ ਇੰਜ ਜਾਪਦਾ ਹੈ ਕਿ ਜਿਵੇਂ ਭਲਾ ਕਿਸੇ ਟ੍ਰੇਨਿੰਗ ਸੈਂਟਰ ਦੇ ਵਿੱਚ ਉਸਤਾਦ ਰੰਗਰੂਟਾਂ ਨੂੰ ਟ੍ਰੇਨਿੰਗ ਦੇਣ ਤੋਂ ਪਹਿਲਾਂ ਸਮਝਾ ਰਿਹਾ ਹੋਵੇ, ਪਰ ਜਨਾਬ ਮਾਮਲਾ ਕੁਝ ਹੋਰ ਹੈ। ਦਰਅਸਲ ਇਹ ਨੌਜਵਾਨ amritsar ਦੀਆਂ ਸੜਕਾਂ ਉੱਤੇ ਹੋਲੀ ਮੌਕੇ ਪੁੱਠੇ ਕੰਮ ਯਾਨੀ ਕਿ ਹੁੱਲੜਬਾਜ਼ੀ ਕਰ ਰਹੇ ਸੀ। ਇਹ ਦੇਖ ਥਾਣੇਦਾਰ ਨੇ ਘੇਰਾ ਪਾ ਕੇ ਇਹਨਾਂ ਨੌਜਵਾਨਾਂ ਨੂੰ ਕਾਬੂ ਕਰ ਲਿਆ। ਅੱਗੇ ਦੇਖੋ ਫਿਰ ਕਿਵੇਂ ਥਾਣੇਦਾਰ ਨੇ ਇਹਨਾਂ ਨੌਜਵਾਨਾਂ ਦਾ ਮੋਰ ਬਣਾ ਦਿੱਤਾ, ਜਿਸ ਦੇ ਸੀਨ ਦੇਖ ਕੇ ਆਸ-ਪਾਸ ਦੇ ਖੜੇ ਲੋਕਾਂ ਦੇ ਵੀ ਹੱਸ-ਹੱਸ ਕੇ ਢਿੱਡ ਪੱਕ ਗਏ।
ਆ ਇਧਰ
ਧਾਰੀਵਾਲ ਸਾਹਿਬ।
ਚੁੱਪ ਕਰਕੇ ਨਿਕਲ ਜਾਓ ਸ਼ਹਿਰ ਛੱਡ ਕੇ।
ਆ ਮੈਂ ਖਬਰ ਕਰਦਾ ਪਿਆ ਕਮਿਸ਼ਨਰ ਦੇ।
ਦੱਸ ਓਏ, ਕਿੱਥੋਂ ਦੇ? ਬੜੀ ਮਿਹਨਤ ਕਰ ਰਹੇ ਆ ਮੁੰਡੇ। ਹਾਂ, ਪਾਇਆ ਤੁਸੀਂ
ਕੀ ਕਹਿਣਾ ਚਾਹੋਗੇ ਗੁਰਨਾਮ ਸਿੰਘ ਜੀ, ਜਿਹੜੇ ਅੱਜ ਮੁੰਡਿਆਂ ਨੂੰ ਫੜਿਆ?
ਇਹ ਨਾ ਮੁੰਡਿਆਂ ਜੀ, ਇਹ ਤਿੰਨ ਤਿੰਨ ਜਾਣੇ ਹੁੜਮਤੀ ਕਰਨ ਦੇ ਸੀ। ਕੋਈ ਪਿੰਡਾਂ ਤੋਂ ਆਇਆ, ਕੋਈ ਸ਼ਹਿਰਾਂ ਦੇ ਵਿੱਚ ਰਲ ਕੇ ਆਪਸ ਵਿੱਚ ਮੁੰਡੇ ਇਦਾਂ ਹੁੱਲੜਬਾਜੀ ਕਰਨ ਦੇ ਸੀ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਪਕੜਿਆ, ਜਿਹਨੇ 10-12 ਜਾਣੇ ਸੀ, ਤੇ ਉਹਨਾਂ ਦੇ ਚਲਾਨ ਵੀ ਕੀਤੇ, ਤਿੰਨ ਤਿੰਨ ਟ੍ਰਿਪਲਿੰਗ ਦੇ ਚਲਾਨ ਕੀਤੇ ਜੀ। ਤੇ ਨਾਲ ਉਹਨਾਂ ਨੂੰ ਸਮਝਾਇਆ ਕਿ ਆਪਣੇ ਜਿੱਥੋਂ ਜਿੱਥੋਂ ਤੁਸੀਂ ਆਏ ਉੱਥੇ ਉੱਥੇ ਚਲੇ ਜਾਓ, ਇੱਥੇ ਹੁੜਮਤੀ ਕਰੋਗੇ ਫਿਰ ਪਰਚਾ ਹੋ ਜਾਣਾ ਜੀ ਤੁਹਾਡੇ ਤੇ।
ਠੀਕ ਆ।
ਠੀਕ ਆ ਜੀ। ਤੇ ਉਹਨਾਂ ਨੇ ਮਾਫੀਆਂ ਮੰਗੀਆਂ ਜੀ, ਤੇ ਮਾਫੀਆਂ ਮੰਗੀਆਂ, ਉਹਨਾਂ ਨੂੰ ਫਿਰ ਅਸੀਂ ਛੱਡ ਦਿੱਤਾ।
ਪੁਲਿਸ ਮੁਲਾਜ਼ਮ ਦਾ ਕਹਿਣਾ ਹੈ ਕਿ ਨੌਜਵਾਨਾਂ ਦੇ ਚਲਾਨ ਕੱਟ ਦਿੱਤੇ ਨੇ, ਜਿਸ ਤੋਂ ਬਾਅਦ ਸਮਝਾ ਕੇ ਉਹਨਾਂ ਨੂੰ ਘਰ ਭੇਜ ਦਿੱਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਥਾਣੇਦਾਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸ਼ਹਿਰ ਦੇ ਵਿੱਚ ਸ਼ਾਂਤੀ ਬਣਾ ਕੇ ਰੱਖਣ। ਇਸ ਦੇ ਨਾਲ ਹੀ ਉਹਨਾਂ ਨੇ ਹੁੱਲੜਬਾਜ਼ਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਅੱਗੇ ਤੋਂ ਕੋਈ ਹੁੱਲੜਬਾਜ਼ੀ ਕੀਤੀ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।